ਬੀਬਾ ਹਰਸਿਮਰਤ ਕੌਰ ਦੇ ਬਠਿੰਡਾ ਤੋਂ ਉਮੀਦਵਾਰ ਬਣਨ ਤੋਂ ਬਾਅਦ ਖੁਸ਼ੀ ਦੀ ਲਹਿਰ ਚਾਰੇ ਪਾਸੇ। ਅਕਾਲੀ ਵਰਕਰਾਂ ਵੱਲੋਂ ਕੀਤੇ ਜਾ ਰਹੇ ਨੇ ਖੁਸ਼ੀ ਵਾਲੇ ਪ੍ਰੋਗਰਾਮ। ਅੱਜ ਭੀਖੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਮਹਿਲਾਵਾਂ ਵਰਕਰਾਂ ਵੱਲੋਂ ਬਲਜਿੰਦਰ ਕੌਰ ਦੇ ਗ੍ਰਹਿ ਵਿਖੇ ਅੱਜ ਇਹ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਜਾਣਕਾਰੀ ਦਿੰਦਿਆਂ ਬਲਜਿੰਦਰ ਕੌਰ ਨੇ ਦੱਸਿਆ ਕਿ ਅੱਜ ਸਾਡੇ ਗ੍ਰਹਿ ਵਿਖੇ ਬੀਬਾ ਹਰਸਿਮਰਤ ਕੌਰ ਬਾਦਲ ਪਹੁੰਚ ਰਹੇ ਨੇ ਤੇ ਅਸੀਂ ਪੂਰੀ ਲੀਡਰਸ਼ਿਪ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਬਠਿੰਡਾ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ। ਤਾਂ ਉੱਥੇ ਉਹਨਾਂ ਕਿਹਾ ਕਿ ਅਸੀਂ ਵੱਡੀ ਲੀਡ ਦੇ ਨਾਲ ਬੀਬਾ ਨੂੰ ਜਿਤਾਵਾਂਗੇ ਤੇ ਹਰ ਵਾਰ ਦੀ ਤਰ੍ਹਾਂ ਅਸੀਂ ਬੀਬਾ ਨੂੰ ਵੱਧ ਚੜ੍ਹ ਕੇ ਵੋਟਾਂ ਪਵਾਵਾਂਗੇ। ਤੇ ਨਾਲ ਹੀ ਨਾਲ ਉਹਨਾਂ ਇਹ ਵੀ ਦੱਸਿਆ ਕਿ ਅਸੀਂ ਪਹਿਲੇ ਦਿਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਹਾਂ ਅਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਬਹੁਤ ਸਾਰੀਆਂ ਅਜਿਹੀਆਂ ਪ੍ਰਾਪਤੀਆਂ ਨੇ ਜਿਨ੍ਹਾਂ ਨੂੰ ਲੋਕ ਅੱਜ ਵੀ ਪਛਾਣਦੇ ਨੇ, ਸਮਝਦੇ ਨੇ ਤੇ ਯਾਦ ਕਰਦੇ ਨੇ, ਕਿਉਂਕਿ ਨਵੀਆਂ ਆਈਆਂ ਸਰਕਾਰਾਂ ਦੇ ਵਿੱਚ ਅੱਜ ਉਹਨਾਂ ਪੁਰਾਣੀਆਂ ਪਾਲਿਸੀਆਂ ਨੂੰ ਸਭ ਲੋਕ ਯਾਦ ਵੀ ਕਰ ਰਹੇ ਨੇ ਤੇ ਇਸ ਵਾਰ ਫੇਰ ਬੀਬਾ ਬਠਿੰਡਾ ਤੋਂ ਜਿੱਤ ਕੇ ਇਹ ਸੀਟ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਦੇ ਵਿੱਚ ਪਾਉਣਗੇ। ਜਾਣਕਾਰੀ ਦਿੰਦਾ ਉਹਨਾਂ ਇਹ ਵੀ ਦੱਸਿਆ ਕਿ ਅੱਜ ਸਾਡੇ ਗ੍ਰਹਿ ਵਿਖੇ ਅੱਜ ਬੀਬਾ ਹਰਸਿਮਰਤ ਕੌਰ ਆਏ ਨੇ, ਜਿੱਥੇ ਮਹਿਲਾਵਾਂ ਵੱਲੋਂ ਭਾਰੀ ਇਕੱਠ ਜਿਹੜਾ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿੱਥੇ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਮੌਜੂਦ ਨੇ। ਉੱਥੇ ਉਹਨਾਂ ਕਿਹਾ ਕਿ ਅੱਜ ਬੀਬਾ ਹਰਸਿਮਰਤ ਕੌਰ ਬਾਦਲ ਜਿੱਥੇ ਸਾਡੇ ਗ੍ਰਹਿ ਵਿਖੇ ਪਹੁੰਚੇ ਨੇ, ਉੱਥੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਵੱਡੀ ਲੀਡ ਦੇ ਨਾਲ ਵੱਡੀ ਗਿਣਤੀ ਵਿੱਚ ਵੋਟਾਂ ਪਵਾ ਕੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਬਠਿੰਡਾ ਤੋਂ ਐਮਪੀ ਬਣਾਵਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਕੀ ਕੁਝ ਕਿਹਾ, ਸੁਣ ਕੇ ਕਰਿਓ ਸ਼ੇਅਰ।
ਬਲਜਿੰਦਰ ਕੌਰ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਬੀਬਾ ਜੀ ਨੂੰ ਜੋ ਸੀਟ ਮਿਲੀ ਹੈ ਬਠਿੰਡੇ ਤੋਂ, ਹਲਕੇ ਤੋਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਅਸੀਂ ਐਤਕੀ ਜਿੱਤ ਝੋਲੀ 'ਚ ਪ੍ਰਾਪਤ ਕਰਕੇ ਪਾਵਾਂਗੇ। ਸਾਰਾ ਵਿਹੜਾ ਸਾਡਾ ਸਮਰਥਨ ਸਾਡੇ ਨਾਲ ਹੈ। ਠੀਕ ਹੈ ਜੀ, ਬਹੁਤ ਬਹੁਤ ਜਿੱਤ ਪ੍ਰਾਪਤ ਕਰਨੀ ਹੈ ਜੀ।
ਕਿੰਨੇ ਸਮੇਂ ਤੋਂ ਤੁਸੀਂ ਜੁੜੇ ਹੋ ਅਕਾਲੀ ਦਲ ਨਾਲ?
ਅਸੀਂ ਸਾਨੂੰ ਤਾਂ ਜੀ ਪੰਜਾਹ ਸਾਲ ਤੋਂ ਜੁੜੇ ਹੋਏ ਹਾਂ ਜੀ ਅਕਾਲੀ ਦਲ ਨਾਲ। ਅਸੀਂ ਪਹਿਲੇ ਵੱਡੇ ਬਜ਼ੁਰਗਾਂ ਤੋਂ ਲਾ ਕੇ ਸੀ ਉਦੋਂ ਤੱਕ ਦੇ ਜੁੜੇ ਹੋਏ ਹਾਂ ਜੀ। ਬਹੁਤ ਜ਼ਿਆਦਾ ਖੁਸ਼ੀ ਸੀ ਸਾਡੇ, ਬਹੁਤ ਮਾਹੌਲ ਖੁਸ਼ੀ ਦਾ ਜੀ ਸਾਡੇ ਵਿਹੜੇ 'ਚ।
ਕੌਣ ਕੌਣ
ਸਾਰੇ ਆ ਰਹੇ ਜੀ, ਰਾਜਵੀਰ ਐਮਸੀ ਵੀ ਹੈ ਸਾਡੇ, ਸਪੈਸ਼ਲ ਸਾਰੇ ਪਰਿਵਾਰ, ਵਿਹੜਾ ਸਾਡਾ, ਨਗਰ ਕੀ ਆਉਣ ਵਾਲੇ ਐਮਸੀ ਸਾਰੇ ਸਾਰੇ ਪ੍ਰਾਪਤ ਨੇ ਸਾਡੇ ਨਾਲ।
ਕੀ ਲੱਗਦਾ, ਕਿਸ ਤਰ੍ਹਾਂ ਮਤਲਬ ਦੇਖਦੇ ਜਿਹੜੀ ਵੋਟਾਂ ਪੈਣਗੀਆਂ, ਬੀਬਾ ਜੀ ਕਿੰਨੀ ਲੀਡ ਕਰ?
ਐਤਕੀ ਜੀ ਬਹੁਤ ਜ਼ਿਆਦੇ ਬਹੁਤ ਜ਼ਿਆਦੇ ਜਿੱਤ ਪ੍ਰਾਪਤ ਹੋਣੀ ਹੈ ਜੀ। ਐਤਕੀ ਬਹੁਤ ਜ਼ਿਆਦੇ ਜਿੱਤ ਪ੍ਰਾਪਤ ਹੋਣੀ ਹੈ। ਕਦੋਂ ਪਹੁੰਚੂਗੀ, ਕਦੋਂ ਪਹੁੰਚੂਗੀ, ਬੀ- ਬੀਬਾ ਜੀ ਪਹੁੰਚ ਚੁੱਕੇ ਨੇ ਆਪਣੇ ਵਿਹੜੇ 'ਚ ਨੇ ਜੀ। ਸਾਰੇ ਪਰਿਵਾਰ ਸਾਡਾ, ਵਿਹੜਾ ਸਾਡਾ ਸਾਰਾ ਜੀ, ਪ੍ਰਧਾਨ ਸਾਰੇ ਇਲਾਕੇ ਦੇ, ਸਾਡੇ ਪਰਿਵਾਰ ਦੇ, ਵਿਹੜੇ ਦੇ, ਪਿੰਡ ਦੇ, ਭੀਖੀ ਦੇ, ਬਹੁਤ ਬਹੁਤ ਭੀਖੀ ਚੋਂ ਐਤਕੀ ਜਿੱਤ ਪ੍ਰਾਪਤ ਕਰਨੀ ਹੈ।
ਮੇਰਾ ਨਾਮ ਅਮਨਦੀਪ ਕੌਰ ਹੈ ਜੀ। ਅੱਜ ਅਸੀਂ ਭੀਖੀ ਤੋਂ ਆ ਤੇ ਸਾਡੇ ਅੱਜ ਘਰ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਜੀ ਪਹੁੰਚੇ ਸੀ, ਪਹੁੰਚ ਚੁੱਕੇ ਆ ਤੇ ਅਸੀਂ ਉਹਨਾਂ ਦਾ ਸਭ ਤੋਂ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਅੱਜ ਇੱਥੇ ਆਏ ਆ। ਤੇ ਅਸੀਂ ਉਹਨਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਉਹ ਹੁਣ ਨਾ ਉਹ ਮਤਲਬ ਉਹਨਾਂ ਦੀ ਸ਼ੀਟ ਐਲਾਨ ਦਿੱਤੀ ਗਈ ਹੈਗੀ ਆ ਤੇ ਅਸੀਂ ਉਹਨਾਂ ਦਾ ਪੂਰਾ ਸਮਰਥਨ ਕਰ ਰਹੇ ਆ ਕਿ ਇਸ ਵਾਰ ਅਸੀਂ ਉਹਨਾਂ ਨੂੰ ਅ, ਜਿਤਾਈਏ ਤੇ ਵੀ ਸਾਡੀ ਸੀਟ ਤੋਂ ਹੀ ਜਿੱਤਣ।
ਕਿੰਨਾ ਕੁ ਉਤਸ਼ਾਹ ਲੇਡੀਜ਼ 'ਚ ਸੀਗਾ ਅੱਜ?
ਬਹੁਤ। ਬਾਕੀ ਤੁਸੀਂ ਦੇਖ ਸਕਦੇ ਹੋ, ਥੋੜੀ ਵੀਡੀਓ ਕਲਿੱਪ ਬਣਾ ਸਕਦੇ ਹੋ ਤੁਸੀਂ, ਪੂਰਾ ਉਤਸ਼ਾਹ ਹੈਗਾ ਸੀ। ਸਾਡੇ ਜਿੰਨੇ ਵੀ ਸਾਡੇ ਆਂਢ ਗੁਆਂਢ ਦੇ ਜਿੰਨੇ ਵੀ ਲੀਡਰ ਹੈਗੇ ਆ ਜਾਂ ਮੈਂਬਰ ਹੈਗੇ ਆ, ਪ੍ਰਧਾਨ ਹੈਗੇ ਆ, ਜਿਵੇਂ ਕਿ ਰਾਜਵੀਰ ਐਮਸੀ ਮੇਰੇ ਨਾਲ ਹੀ ਖੜੀ ਆ, ਵੀ ਜਿੰਨੇ ਵੀ ਸਾਡੇ ਜਿੰਨੇ ਵੀ ਲੇਡੀਜ਼ ਆਈਆਂ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜੋ ਅ, ਬੀਬਾ ਹਰਸਿਮਰਤ ਕੌਰ ਬਾਦਲ ਨੂੰ ਸਪੋਰਟ ਕਰ ਰਹੇ ਨੇ। ਤੇ ਬਾਕੀ ਸਾਡੇ ਜਿੰਨੇ ਵੀ ਮਤਲਬ ਸਾਬਕਾ ਲੀਡਰਸ਼ਿਪ ਹੈਗੀ ਆ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਵਾਰ ਐਮਪੀ ਮੀਨਸ ਆਈ ਵਾਰੀ ਲਾਉਂਦੇ, ਇਸ ਵਾਰ ਦੁਬਾਰਾ ਤੋਂ ਐਮਪੀ ਦੀ ਸੀਟ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਖੜਾ ਕੀਤਾ ਜੀ।
ਜਿਸ ਤਰ੍ਹਾਂ ਆਪਣੇ ਹੋਰ ਵੀ ਉਮੀਦਵਾਰ ਹੈਗੇ ਨੇ, ਕਿਵੇਂ ਦੇਖਦੇ ਹੋ ਬੀਬਾ ਜੀ ਕਿਸ ਤਰ੍ਹਾਂ ਰਹਿਣਗੇ?
ਦੇਖੋ, ਸਾਡੇ ਵੱਲੋਂ ਤਾਂ ਉਹਨਾਂ ਦਾ ਪੂਰਾ ਸਮਰਥਨ, ਅਸੀਂ ਪੂਰਾ ਜ਼ੋਰ ਲਾਵਾਂਗੇ ਕਿ ਉਹੀ ਜਿੱਤਣ। ਬਾਕੀ ਦੇਖੋ ਜੀ, ਇਹ ਤਾਂ time to time, date to date ਅੱਗੇ ਜਾ ਕੇ ਪਤਾ ਚੱਲੇਗਾ, ਬਟ ਸਾਡੇ ਵੱਲੋਂ ਅਸੀਂ ਪੂਰਾ ਸਪੋਰਟ ਕਰਾਂਗੇ ਵੀ ਇਸ ਵਾਰ ਸਾਡੀ ਸੀਟ ਤੋਂ ਉਹੀ ਜਿੱਤਣ।